ਬੇਗਾਨਿਆਂ ਨੇ ਮੱਲ ਲਈ, ਭੂ ਮਾਫੀਏ ਨੇ ਅੰਮਾ ਗੌਂ ਸਾਰਾ ਖਾ ਲਿਆ। ਓਪਰੇ ਜੇ ਬੰਦਿਆਂ ਨੇ ਜਾਲ ਜਾ ਵਿਛਾ ਲਿਆ। ਆਪਣੇ ਹੀ ਗੌਆਂ ਮਾਂ ਬਗਾਨੇ ਹਮੇਂ ਹੋ ਰਹੇ ਐ, ਆਪਣੇ ਹੀ ਗੌਆਂ ਮਾਂ ਬਗਾਨੇ ਹਮੇਂ ਹੋ ਰਹੇ ਐ। ਉੱਪਰ ਤੇ ਹਸਾਂ ਪਰ ਅੰਦਰ ਤੇ ਰੋ ਰਹੇ ਐ। ਬਾਬੇ ਬੈਠੇ ਨਾ ਬਣਾ ਕੇ ਇਵ ਢਾਣੀਆਂ, ਅੰਮਾ ਗੌਂ ਨੂੰ ਦੇਖ ਆਣ ਕੇ, ਇਹ ਤੇ ਤੇ ਥੌੜਾਂ ਵੀ ਨਹੀਂ ਜਾਣੀਆਂ ਪਛਾਣੀਆਂ ਏ, ਅੰਮਾ ਗੌਂ ਨੂੰ ਦੇਖ ਆਣ ਕੇ। ਡੀਲਰਾਂ ਨੇ ਨੋਟਾਂ ਵਾਲੇ ਮੀਂਹ ਜਦ ਪਾਏ ਤੇ, ਹਮੇਂ ਕਹਤੇ ਮਾਤੇ ਬੜਾ ਨਹੀਂ ਕੋਈ।
ਬਿਲਕੁਲ ਠੀਕ।
ਡੀਲਰਾਂ ਨੇ ਨੋਟਾਂ ਵਾਲੇ ਮੀਂਹ ਜਦ ਪਾਏ ਤੇ, ਹੋ ਕੇ ਮਸ਼ਹੂਰ ਹਮੇਂ ਖਬਰਾਂ ਮਾ ਆਏ ਤੇ। ਲਗੈ ਤਾ ਵੀ ਰਾਜੇ ਮਾਰੇ ਵਰਗੇ ਹੀ ਹੋਵਾਂ ਐ, ਇਬ ਕੋਠੇ ਪਾ ਨੀ ਸੌਂਦੇ ਹਮੇਂ ਏਸੀ ਲਾ ਕੇ ਸੌਵਾਂ ਐ। ਬਚਨੇ ਚਾਚੇ ਕਾ ਬਿੱਲੂ ਚਿੱਟੇ ਜੇ ਨੇ ਖਾ ਲਿਆ, ਬਚਨੇ ਚਾਚੇ ਕਾ ਬਿੱਲੂ ਚਿੱਟੇ ਜੇ ਨੇ ਖਾ ਲਿਆ। ਕੱਚਾ ਕੋਠਾ ਲੰਬੜਾਂ ਨੇ ਢਾਹ ਕੇ ਮਹਿਲ ਪਾ ਲਿਆ। ਇਬ ਘਾੜੋ ਢਾਹੋ ਬਣ ਕੇ ਰਹਾਂ ਰਾਣੀਆਂ ਏ, ਅੰਮਾ ਗੌਂ ਨੂੰ ਦੇਖ ਆਣ ਕੇ, ਇਹ ਤੇ ਤੇ ਥੌੜਾਂ ਵੀ ਨੀ ਜਾਣੀਆਂ ਪਛਾਣੀਆਂ ਤੋਂ, ਅੰਮਾ ਗੌਂ ਨੂੰ ਦੇਖ ਆਣ ਕੇ। ਅੰਬਾਂ ਵਾਲੇ ਬਾਗਾਂ ਮਾਂ ਤੇ ਅੰਬ ਸਾਰੇ ਪੱਟ ਦੇ, ਡੀਲਰਾਂ ਨੇ ਉੱਥੇ ਤਾਂ ਪਲਾਟ ਸਾਰੇ ਕੱਟ ਦੇ। ਖੇਤਾਂ ਮਾਂ ਬਣਾ ਦੇ ਖੁੱਡੇ ਇੱਟਾਂ ਵਾਲੇ ਟੈਟ ਅੰਮਾ, ਲੋਕ ਬਸਾਂ ਊਮਾਂ ਉਹਨੂੰ ਕਹਾਂ ਏ ਫਲੈਟ ਅੰਮਾ। ਕੱਲੀ ਕੱਲੀ ਗਲੀ ਮਾਂ ਬਿਹਾਰੀਆਂ ਕਾ ਡੇਰਾ ਐ, ਉੱਚੀਆਂ ਇਮਾਰਤਾਂ ਨੇ ਗੌਂ ਨੂੰ ਪਾਇਆ ਘੇਰਾ ਐ। ਇਬ ਦਿਖਣੇ ਨਾ ਬਲਦ ਪੁਰਾਣੀਆਂ ਏ, ਅੰਮਾ ਗੌਂ ਨੂੰ ਦੇਖ ਆਣ ਕੇ, ਤੇ ਤੇ ਥੌੜਾਂ ਵੀ ਨੀ ਜਾਣੀਆਂ ਪਛਾਣੀਆਂ ਤੋਂ, ਅੰਮਾ ਗੌਂ ਨੂੰ ਦੇਖ ਆਣ ਕੇ। ਮਣਸੀ ਅੰਮਾ ਵੀ ਇਬ ਇੱਜੜ ਨੀ ਚਾਰਦੀ।
ਅੱਛਾ ਜੀ।
ਮਣਸੀ ਅੰਮਾ ਵੀ ਇਬ ਇੱਜੜ ਨੀ ਚਾਰਦੀ, ਗਾਲਾਂ ਕੱਢ ਲਾਭੋ ਤਾਈ ਕਾਲਜਾ ਨੀ ਠਾਰਦੀ। ਨਿਆਣਾ ਸਿਆਣਾ ਉਰੇ ਤਾਂ ਮੋਬਾਈਲ ਚੱਕੀ ਫਿਰਾ ਐ, ਜਾਲ ਕਾ ਜਾਨ ਕਾ ਜੰਜਾਲ ਮੰਨੂ ਲੱਗਾ ਯੋ ਨਿਰਾ ਐ, ਜਾਨ ਕਾ ਜੰਜਾਲ ਮੰਨੂ ਲੱਗਾ ਯੋ ਨਿਰਾ ਐ। ਲਹਿਦੇ ਲਹਿਦੇ ਕਮਰੇ ਮਾਂ ਸੌਵਾਂ ਸਾਰੇ ਰਾਤਾਂ ਨੂੰ, ਇਹ ਇਬ ਨੀ ਸੁਣਾਉਂਦਾ ਕੋਈ ਤੇਰੇ ਆਲੀਆਂ ਬਾਤਾਂ ਨੂੰ, ਇਬ ਨੀ ਸੁਣਾਉਂਦਾ ਕੋਈ ਦਾਦੀ ਕੀਆਂ ਬਾਤਾਂ ਨੂੰ, ਤੇਰੇ ਗੈਲੇ ਚਲੇ ਗਈਆਂ ਐ ਕਹਾਣੀਆਂ ਏ। ਅੰਮਾ ਗੌਂ ਨੂੰ ਦੇਖ ਆਣ ਕੈ, ਤੇਤੇ ਥੋੜਾਂ ਵੀ ਨੀ ਜਾਣੀਆਂ ਪਛਾਣੀਆਂ ਏ। ਅੰਮਾ ਗੌਂ ਨੂੰ ਦੇਖ ਆਣ ਕੈ। ਦੇ ਵੀ ਨੀ ਲੱਖਦੇ ਪੀਵਾਂ ਪੈਕਟਾਂ ਕਾ ਦੁੱਧ, ਮੁੱਕੇ ਟਾਂਟੇ ਕੰਡੇ ਕੱਖ ਕੇ। ਖਾਲੀ ਪਥਵਾੜਾ ਛੇਰੋ ਪਾਥੀਆਂ ਨੀ ਪੱਥਾ ਇਵ, ਖਾਲੀ ਪਥਵਾੜਾ ਛੇਰੋ ਪਾਥੀਆਂ ਨੀ ਪੱਥਾ ਇਵ। ਬੀਬੋ ਮਾਸੀ ਕਿਸੀ ਕੇ ਵੀ ਗੋਹਾ ਨਹੀਂ ਚੱਕਾ ਇਵ। ਹਾੜੀ ਸੌਣੀ ਆਲੀ ਊਕੀ ਸਾਂਝ ਵੀ ਐ ਮੁੱਕ ਗਈ। ਹਾੜੀ ਸੌਣੀ ਮਾ ਦਾਣੇ ਲਏ ਕਰੇ ਤੇ।
ਜੀ।
ਹਾੜੀ ਸੌਣੀ ਆਲੀ ਊਕੀ ਸਾਂਝ ਵੀ ਐ ਮੁੱਕ ਗਈ। ਗੈਲੇ ਕੁੱਬੀ ਉਹ ਹੋਗੀ ਊਕੀ ਧੌਣ ਵੀ ਐ ਝੁਕ ਗਈ। ਹਲੀ ਕੈਮ ਲਗਾ ਊਕੀਆਂ ਜਠਾਣੀਆਂ ਏ। ਅੰਮਾ ਗੌਂ ਨੂੰ ਦੇਖ ਆਣ ਕੈ, ਤੇਤੇ ਥੋੜਾਂ ਵੀ ਨੀ ਜਾਣੀਆਂ ਪਛਾਣੀਆਂ ਏ। ਅੰਮਾ ਗੌਂ ਨੂੰ ਦੇਖ ਆਣ ਕੈ। ਆਖਰੀ ਬੰਦ ਹੈ। ਨਵੀਂ ਪੀੜ੍ਹੀ ਮਾਰੀ ਰੀਸ ਗੋਰਿਆਂ ਕੀ ਕਰਾਏ, ਬਾਪੂ ਸੱਚੀ ਬੜਾ ਇਬ ਛੋਕਰੇ ਤੇ ਡਰਾਏ। ਨਵੀਂ ਪੀੜ੍ਹੀ ਮਾਰੀ ਰੀਸ ਗੋਰਿਆਂ ਕੀ ਕਰਾਏ, ਬਾਪੂ ਸੱਚੀ ਬੜਾ ਇਬ ਛੋਕਰੇ ਤੇ ਡਰਾਏ। ਕੁੜੀਆਂ ਵੀ ਚੱਲ ਪਈਆਂ ਪੁੱਠੇ ਸਿੱਧੇ ਰਾਹਾਂ ਪਾ, ਬੇੜੀ ਬੰਨੇ ਲੱਗੂ ਔਖੀ ਨਵਿਆਂ ਮਲਾਹਾਂ ਪਾ। ਇਹ ਕੱਪੜੇ ਪਾਉਣੇ ਕਾ ਕੋਈ ਚੱਜ ਨੀ ਸਹੂਰ ਨੀ, ਦੇਖਿਆ ਨਾ ਜਾਹੈ ਮਾਤੇ ਇਹਾ ਜਾ ਲਹੂਰ ਨੀ। ਮੈਂ ਇਬ ਘੋੜੀਆਂ ਨਾ ਉੱਥੇ ਜਾ ਕੇ ਗਾਉਣੀਆਂ ਏ। ਅੰਮਾ ਗੌਂ ਨੂੰ ਦੇਖ ਆਣ ਕੈ, ਤੇਤੇ ਥੋੜਾਂ ਵੀ ਨੀ ਜਾਣੀਆਂ ਪਛਾਣੀਆਂ ਏ। ਅੰਮਾ ਗੌਂ ਨੂੰ ਦੇਖ ਆਣ ਕੈ।